ਜੀ ਸਾਹਿਬ, ਕੀ ਹਾਲ ਆ ਜੀ?
ਠੀਕ ਹੈ ਜੀ।
ਹੋਰ ਸੁਣਾਓ, ਠੀਕ ਠਾਕ?
ਕਿਵੇਂ ਹਾਲ ਆ ਵੀਰ?
ਹੋਰ ਜੀ। ਜੀ ਸਾਹਿਬ, ਪਹਿਲਾਂ ਕਿੱਥੇ ਹੋਈ ਸੀ ਪੋਸਟਿੰਗ ਸਭ ਤੋਂ ਪਹਿਲਾਂ?
ਸਭ ਤੋਂ ਪਹਿਲਾਂ ਜੀ ਸਬ ਡਿਵੀਜ਼ਨ ਫਿਰੋਜ਼ਸ਼ਾਹ।
ਹਾਂਜੀ, ਸਬ ਡਿਵੀਜ਼ਨ ਫਿਰੋਜ਼ਸ਼ਾਹ। ਹਰਦੇਵ ਸਿੰਘ ਬਰਾੜ ਦਾ ਆ ਮੱਲੀ ਉਧਰ?
ਆਉਂਦੇ ਰੁਕਣਾ। ਉਹ ਰਸਤਾ ਖੜਾ ਜੀ, ਮੰਡੀ ਤੱਕ ਜਾਂਦੀ ਉਹਦਾ।
ਅੱਛਾ। ਇਹ ਆ ਗਿਆ ਬਾਘਾ ਪੁਰਾਣਾ ਚੌਂਕ। ਇਹ ਗੁਰਦੁਆਰਾ ਸ਼ਹੀਦਗੰਜ ਦਾ ਗੇਟ ਆ। ਇੱਥੇ ਆ ਇਹ ਸਾਡੇ ਗੁਰਨਾਮ ਸਿੰਘ ਹੋਣੀ ਬੈਠੇ ਆ ਸਾਹਮਣੇ। ਇਹ ਗੁਰਦੁਆਰਾ ਸਾਹਿਬ ਸ਼ਹੀਦਗੰਜ ਨੂੰ ਗੇਟ ਜਾਂਦਾ। ਸਿੰਘਾਂ ਤੇ ਅੰਗਰੇਜ਼ਾਂ ਦੀ ਪਹਿਲੀ ਇਤਿਹਾਸਕ ਤੇ ਘਮਾਸਾਨ ਜੰਗ, ਜਿਹੜੀ ਅਠਾਰਾਂ ਦਸੰਬਰ ਅਠਾਰਾਂ ਪੋਹ ਅਠਾਰਾਂ ਸੌ ਪੰਤਾਲੀ ਈਸਵੀ ਨੂੰ ਹੋਈ ਸੀ। ਇਹਨੂੰ ਕਾਲੇ ਪੁਰਾਣਾ ਸ਼ੇਰ ਸ਼ਾਹ ਸੂਰੀ ਮਾਰਗ ਵੀ ਕਹਿੰਦੇ ਆ, ਜਿਹੜਾ ਕਹਿੰਦੇ ਲਾਹੌਰ ਨੂੰ ਜਾਂਦਾ ਏ।
ਹਾਂ, ਦਿੱਲੀ ਲਾਹੌਰ ਸੀਗਾ ਜੀ।
ਹਨਾ?
ਇਹ ਜਿਹੜੀ ਮਤਲਬ ਜਿਹੜੀ ਫੌਜ ਸੀ ਨਾ, ਇਹ ਮੇਨ ਰਸਤਾ ਸੀਗਾ।
ਹਾਂ,
ਇਹ ਮਤਲਬ ਜੀਂਦ ਤੋਂ ਤੇ ਲੁਧਿਆਣੇ ਤੋਂ, ਛਾਉਣੀਆਂ ਤੋਂ, ਉੱਥੋਂ ਚੱਲ ਕੇ ਆਈ ਸੀ ਫੌਜ।
ਅੱਛਾ।
ਵਾਇਆ ਬਾਘਾ ਪੁਰਾਣਾ ਤੇ ਉੱਥੋਂ ਹੁੰਦੀ ਹੋਈ ਜਿਹੜੀ ਮਤਲਬ ਖਾਲਸਾ ਫੌਜ ਸੀਗੀ, ਉਹ ਫੈਰੂ ਸ਼ਹਿਰ ਆ ਗਈ ਸੀਗੀ।
ਠੀਕ ਆ।
ਪਹਿਲਾਂ ਫਿਰੋਜ਼ਪੁਰ ਪਹੁੰਚੀ। ਫਿਰੋਜ਼ਪੁਰ ਵੀ ਅੰਗਰੇਜ਼ਾਂ ਦੀ ਛਾਉਣੀ ਸੀ ਤੇ ਪਰ ਉੱਥੇ ਲਾਲ ਸਿੰਘ ਹੋਣਾਂ ਨੇ ਉੱਥੇ ਉੱਤੇ ਹਮਲਾ ਨਹੀਂ ਕਰ ਦਿੱਤਾ ਗਾ।
ਅੱਛਾ।
ਵੀ ਵੱਡੀ ਸਿੰਘ ਆ ਜਿਹੜੀ ਮਤਲਬ ਵੀ ਵੱਡੇ ਝੁੰਡ ਨਾਲ ਹੀ ਲੜਦੇ ਚੰਗੇ ਲੱਗਦੇ ਆ।
ਹਾਂ, ਠੀਕ ਆ, ਸਮਝ ਗਿਆ।
ਤੇ ਫੈਰੂ ਸ਼ਹਿਰ ਆ ਕੇ, ਫੈਰੂ ਸ਼ਹਿਰ ਦੇ ਵਿੱਚ ਕੁਝ ਟੁਕੜੀ ਜਾਣੀ ਇੱਥੇ ਮੁੱਦਗੀ ਲੈ ਜਾਂਦੀ ਉਹਨੇ।
ਠੀਕ ਆ।
ਪੰਜ ਹਜ਼ਾਰ ਉਹਦੀ ਆਪਦੀ ਨਿੱਜੀ ਫੌਜ ਸੀਗੀ।
ਠੀਕ ਆ।
ਉਸ ਮਤਲਬ ਟੋਟਲ ਦਸ ਹਜ਼ਾਰ ਫੌਜ ਸੀਗੀ ਮਤਲਬ ਬਸ ਸਿੱਖਾਂ ਦੀ ਇੰਨੀ ਸੀ। ਤੇ ਜਿਹੜੀ ਅੰਗਰੇਜ਼ਾਂ ਦੀ ਫੌਜ ਦਾ ਬੇਅੰਤ ਹੀ ਸੀਗੀ।
ਲਾਲ ਸਿੰਘ ਤੇ ਤੇਜਾ ਸਿੰਘ ਨੇ ਮਨਸ਼ਾ ਪਹਿਲਾਂ ਹੀ ਸੀ ਗਦਾਰੀ ਕਰਨ ਦੀ।
ਹਾਂ, ਤੇ ਉਹ ਫਿਰ ਜਦੋਂ ਇੱਥੇ ਆ ਗਏ, ਇੱਥੇ ਸਿੱਖ ਵੀ ਆ ਗਏ। ਤੇ ਪਿੱਛੋਂ ਅੰਗਰੇਜ਼ ਚੱਲਿਆ ਸੀ, ਉਹ ਵੀ ਇੱਥੇ ਆ ਗਿਆ।
ਠੀਕ ਹੈ। ਠੀਕ ਆ।
ਇੱਥੇ ਫਿਰ ਮਤਲਬ ਵੀ ਉਹ ਸਿੰਘਾਂ ਨੇ ਵੀ ਪਿੱਛੇ ਫੈਰੂ ਸ਼ਹਿਰ ਜਾਣ ਦੀ ਬਜਾਏ ਇੱਥੇ ਹੀ ਲੜਨ ਦਾ ਫੈਸਲਾ ਕਰ ਲਿਆ ਵੀ ਇੱਥੇ ਹੀ ਉਹ। ਪਰ ਉੱਥੇ ਫਿਰ ਜਿਹੜੀ ਮੰਨ ਲਾ ਵੀ ਨੁਕਸਾਨ ਅੰਗਰੇਜ਼ਾਂ ਦਾ ਵੀ ਬਹੁਤ ਹੋਇਆ ਇੱਥੇ।
ਠੀਕ ਆ।
ਤੇ ਫਿਰ ਉਸ ਤੋਂ ਬਾਅਦ ਦਿਨ ਛਿਪ ਗਿਆ ਤੇ ਅੰਗਰੇਜ਼ ਵੀ ਪਿੱਛੇ ਹਟ ਗਏ।
ਠੀਕ ਠੀਕ ਆ।
ਤੇ ਸਿੰਘਾਂ ਨੇ ਫਿਰ ਫੈਸਲਾ ਕੀਤਾ ਵੀ ਆਪਾਂ ਹੁਣ ਵੀ ਅੰਗਰੇਜ਼ ਭੱਜ ਗਏ ਇੱਥੋਂ ਮੈਦਾਨ ਛੱਡ ਕੇ, ਤੇ ਸਿੱਖਾਂ ਨੇ ਫੈਸਲਾ ਕੀਤਾ ਵੀ ਆਪਾਂ ਹੁਣ ਫੇਰੂ ਸ਼ਹਿਰੀ ਚੱਲੀਏ ਮੈਦਾਨ ਛੱਡ ਕੇ।
ਅੱਛਾ, ਠੀਕ ਹੈ, ਠੀਕ
ਤੇ ਫਿਰ ਜਦੋਂ ਅੰਗਰੇਜ਼ਾਂ ਨੂੰ ਪਤਾ ਲੱਗ ਗਿਆ ਵੀ ਉਹਦਾ ਮੈਦਾਨ ਖਾਲੀ ਪਿਆ, ਪਰ ਮਤਲਬ ਵੀ ਅੰਗਰੇਜ਼ ਜਿਹੜੇ ਉਹ ਭੱਜੇ ਸੀ, ਉਹ ਫੇਰ ਇੱਥੇ ਆ ਕੇ ਸੁਬਾਹ ਨੂੰ ਉਹਨਾਂ ਨੇ ਆ ਕੇ ਮੈਦਾਨ ਫੇਰ ਮੱਲ ਲਿਆ ਤੇ ਆਪਦੀ ਜਿੱਤ ਘੋਸ਼ਿਤ ਕਰਤੀ।
ਠੀਕ ਆ,
ਪਰ ਜਿਹੜੇ ਕੁਝ ਅੰਗਰੇਜ਼ ਇਤਿਹਾਸਕਾਰ ਉਹ ਆਪਣੀ ਮੁੱਦਕੀ ਦੀ ਜਿੱਤ ਨੂੰ ਨਾ ਜਿੱਤ ਨਹੀਂ ਮੰਨਦੇ ਗੇ।
ਠੀਕ ਆ। ਅੱਛਾ, ਗੁਰਦੁਆਰਾ ਸਾਹਿਬ ਸ਼ਹੀਦਗੰਜ ਮੁੱਦਕੀ,
ਇੱਥੇ
ਇੱਥੇ ਜਿਹੜੇ ਉਹਨਾਂ ਸ਼ਹੀਦਾਂ ਦੀ ਯਾਦ ਦੇ ਵਿੱਚ ਪਾਵਨ ਅਸਥਾਨ ਬਣੇ ਆ। ਗੁਰਦੁਆਰਾ ਸਾਹਿਬ ਸੁਸ਼ੋਭਿਤ ਆ।
ਇੱਥੇ ਇਹ ਲੰਗਰ ਸਾਹਿਬ।
ਇਧਰ ਹਾਂ ਨਵਾਂ ਲੰਗਰ ਸਾਹਿਬ ਬਣ ਰਿਹਾ ਨਾ, ਵਿਸ਼ਾਲ ਲੰਗਰ।
ਹਾਂ,
ਇਧਰ ਗੁਰਦੁਆਰਾ ਸਾਹਿਬ ਦੇ ਨਾਲ ਅਟੈਚ ਸਕੂਲ ਆ, ਸ਼ਹੀਦਗੰਜ ਪਬਲਿਕ ਸਕੂਲ ਮੁੱਦਕੀ। ਇਹ ਸੱਚਖੰਡ ਵਾਸੀ ਸੰਤ ਬਾਬਾ ਅਮਰਜੀਤ ਸਿੰਘ ਜੀ ਦੀ ਦੇਣ ਹੀ ਆ ਵੀ ਇਲਾਕੇ, ਪੇਂਡੂ ਇਲਾਕੇ ਦੇ ਵਿੱਚ ਉੱਨੀ ਸੌ ਛਿਆਸੀ ਦੇ ਵਿੱਚ ਜਿਹੜਾ ਇੱਥੇ ਸੀ ਬੀ ਐਸ ਈ ਦਾ ਐਫੀਲੇਟਡ ਸਕੂਲ ਇੱਥੇ ਬਣਾਇਆ ਗਿਆ। ਤੇ ਪੰਜ ਹਜ਼ਾਰ ਦੇ ਕਰੀਬ ਬੱਚਾ ਇੱਥੇ ਪੜ੍ਹ ਰਿਹਾ, ਇੱਕ ਸੌ ਤੀਹ ਪਿੰਡਾਂ ਦੇ ਨੇੜੇ ਤੇੜੇ।
ਇਹ ਇਹ ਅਠਾਰਾਂ ਸੌ ਸੱਤਰ ਦੇ ਵਿੱਚ ਆ ਬਣਾਈ ਯਾਦਗਾਰ ਅੰਗਰੇਜ਼ਾਂ ਨੇ, ਵੀ ਅੰਗਰੇਜ਼ਾਂ ਨੇ ਬਣਾਈ।
ਇਹ ਅਠਾਰਾਂ ਸੌ ਸੱਤਰ 'ਚ। ਇਹ ਆ ਗਏ ਦੋਸਤੋ ਆਪਾਂ ਪਿੰਡ ਵਾੜਾ ਭਾਈ, ਭਾਈ ਕਾ ਵਾੜਾ ਵੀ ਕਿਹਾ ਜਾਂਦਾ ਇਹਨੂੰ, ਤੇ ਵਾੜਾ ਭਾਈ। ਉੱਥੋਂ ਮੁੱਦਕੀ ਤੋਂ ਚੱਲ ਕੇ ਪਹਿਲਾਂ ਆਪਾਂ ਗੁਰਦੁਆਰਾ ਸਾਹਿਬ ਆਏ ਸੀ, ਗੁਰਦੁਆਰਾ ਸਾਹਿਬ ਸ਼ਹੀਦਗੰਜ। ਉਸ ਤੋਂ ਬਾਅਦ ਲੋਹਾਮ ਪਿੰਡ ਚੋਂ ਲੰਘੇ ਆਪਾਂ। ਲੋਹਾਮ ਪਿੰਡ ਤੋਂ ਬਾਅਦ ਇਹ ਆ ਗਿਆ ਵਾੜਾ ਭਾਈ, ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ ਪੈਂਦਾ ਪਿੰਡ ਵਾੜਾ ਭਾਈ। ਆ ਗਈਆਂ ਵੱਡੀਆਂ ਨਹਿਰਾਂ। ਆਹ ਇੱਧਰ ਹਰੀਕੇ ਵਾਲੀ ਸਾਈਡ ਆ ਗਈ, ਇਧਰ ਗਾਂਹ ਨੂੰ ਜਾਂਦੀ ਹੈ ਫਰੀਦਕੋਟ ਸਾਈਡ ਨੂੰ, ਗਾਂਹ ਅੱਗੇ ਰਾਜਸਥਾਨ ਨੂੰ ਨਿਕਲ ਜਾਂਦੀਆਂ ਇਹ ਦੋਵੇਂ। ਇੱਕ ਇਹ ਨਹਿਰ ਆ, ਇੱਕ ਆਹ ਨਹਿਰ ਆ। ਆਹ ਛੋਟੀ ਆ, ਇੱਕ ਸਰਹੰਦ ਫੀਡਰ ਹੈ ਜੋ ਹਨਾ।
ਪੰਜਾਬ ਹਾਂ, ਪੰਜਾਬ ਵਾਲੀ ਹੈ, ਗਾਂ ਰਾਜਸਥਾਨ ਤੱਕ ਪਹੁੰਚ ਜਾਂਦੀ।
ਹਾਂ, ਇਹ ਤੋਂ ਬਾਅਦ ਅੱਗੇ ਪਿੰਡ ਆ ਰਿਹਾ ਸਰਾਂ ਵਾਲੀ।
ਇਹ ਪਿੰਡ ਆ ਗਿਆ ਜੀ ਸਰਾਂ ਵਾਲੀ।
ਇੱਧਰ ਸਰਾਂ ਵਾਲੀ ਆ ਸਾਈਡ ਤੇ ਹਟਵਾਂ ਪਿੰਡ, ਇੱਧਰ ਨੂੰ ਗੱਲ ਉਧਰ ਨੂੰ ਨਿਕਲ ਜਾਂਦਾ। ਇਹ ਪਿੰਡ ਆ ਗਿਆ ਜੀ ਸ਼ਹਿਜ਼ਾਦੀ, ਅੱਗੇ ਸ਼ਹਿਜ਼ਾਦੀ ਆਊਗਾ। ਸ਼ਹਿਜ਼ਾਦੀ ਬੜੇ ਸੋਹਣੇ ਸੋਹਣੇ ਪਿੰਡ ਆ ਸਾਡੇ ਇਲਾਕੇ ਦੇ, ਸ਼ਹਿਜ਼ਾਦੀ ਪਿੰਡ। ਇੱਥੋਂ ਖਵਾਜੇ ਖੜਕ ਨੂੰ ਨਿਕਲ ਜਾਂਦੇ ਆ ਰਾਹ, ਇਹ ਖਵਾਜਾ ਖੜਕ ਪਿੰਡ ਨੂੰ ਜਾਂਦਾ।
ਹਾਂ, ਆਇਆ ਕਰ
ਤੇ ਆਪਾਂ ਇੱਥੋਂ ਖੱਬੇ ਹੱਥ ਹੋ ਜਾਣਾ ਸ਼ਕੂਰ ਪਿੰਡ ਨੂੰ, ਤੇ ਸਿੱਧਾ ਜਿਹੜਾ ਉਹ ਜਾਂਦਾ ਅੱਗੇ ਮਿਸ਼ਰੀ ਵਾਲਾ ਹੋ ਕੇ ਫਿਰੋਜ਼ਪੁਰ ਵਾਲੇ ਰੋਡ ਤੇ ਚੜ੍ਹ ਜੂ ਵੱਡੇ ਤੇ, ਜਿਹੜਾ ਫਿਰੋਜ਼ਪੁਰ ਨੂੰ ਜਾਊਗਾ ਤੇ ਉੱਧਰੋਂ ਅੱਗੇ ਫਾਜ਼ਿਲਕਾ ਹੋਰ ਨਿਕਲ ਜੂਗਾ।
ਆ ਗਿਆ।
ਆਹ ਆ ਗਿਆ ਇੱਥੋਂ ਸ਼ਕੂਰ ਨੂੰ ਜਾਣਾ ਆਪਾਂ ਇੱਥੋਂ ਖੱਬੇ ਹੱਥ।
ਇਹ ਪਿੰਡ ਸ਼ਕੂਰ ਨੂੰ ਬੋਰਡ ਲੱਗਾ ਅੱਗੇ। ਇੱਥੋਂ ਵੀ ਨਿਕਲ ਜਾਂਦਾ ਪਿੰਡਾਂ ਵਿੱਚ ਫਿਰੋਜ਼ਪੁਰ ਨੂੰ ਤੇ ਗਾਂਹ ਫਰੀਦਕੋਟ ਨੂੰ ਵੀ। ਆਹ ਵੀ ਲਿਖਿਆ ਸੱਪਾਂ ਵਾਲੀ ਭਾਂਗਰ ਸ਼ਕੂਰ, ਇੱਧਰ ਸਾਈਆਂ ਵਾਲਾ ਵਾਹ। ਆਹ ਆ ਗਿਆ ਜੀ ਦੋਸਤੋ ਸ਼ਕੂਰ ਪਿੰਡ। ਖੱਬੇ ਖਵਾਜਾ ਖੜਕ, ਉਹ ਖਾਇਆ ਖੜਕ ਹੀ ਲਿਖਿਆ ਪਿਆ। ਸ਼ਕੂਰ ਤੋਂ ਬਾਅਦ ਫਿਰ ਆਉਂਦਾ ਭਾਂਗਰ ਆ, ਪਿੰਡ ਦੀ ਸੱਥ ਆ, ਬਜ਼ੁਰਗ ਬੈਠੇ ਪਿੰਡ ਦੇ। ਤੇ ਆਪਾਂ ਸ਼ਕੂਰ ਪਿੰਡ ਪਹੁੰਚ ਗਏ ਆ। ਦੁਕਾਨਾਂ ਬਣ ਗਈਆਂ ਇੱਥੇ, ਦੁਕਾਨਾਂ ਦੁਕਾਨਾਂ ਹੈ ਨਹੀਂ ਸੀ ਪਹਿਲਾਂ।
ਹੋਰ ਪਿੰਡ ਵੀ ਸ਼ਹਿਰ ਬਣੇ ਪਏ।
ਹੂੰ ਆਹ ਸਕੂਲ ਆ। ਇੱਥੇ ਜਗ੍ਹਾ ਉਹ ਕਹਿੰਦੇ ਬਾਬੇ ਸ਼ਾਹ ਸ਼ਕੂਰ ਦੀ ਆ ਨਿਕਲ ਗਈ ਇੱਥੋਂ ਅੱਗੇ ਆ, ਕਹਿੰਦਾ ਮੈਂ ਖੜਾ। ਆਹ ਜਗ੍ਹਾ ਬਾਬੇ ਸ਼ਾਹ ਸ਼ਕੂਰ ਦੀ।
ਅੱਛਾ, ਮੇਲਾ ਲੱਗਦਾ ਹੋਣਾ ਇੱਥੇ।
ਹਾਂ, ਉਹ ਆ ਗਿਆ ਹਰਦੇਵ ਸਿੰਘ।
ਅੱਛਾ, ਇੱਕ ਸਿੰਘ ਇਹਦੇ ਕੋਲ ਜਾਣਾ।
ਨਹੀਂ, ਗੁਰਬਖਸ਼ ਸਿੰਘ ਜੇਈ ਸਾਹਿਬ ਆਪਣੇ।
ਅੱਛਾ ਅੱਛਾ, ਅੱਛਾ ਲੈਣਾ ਜਾਂ ਵੈਸੇ?
ਹਾਂ ਹਾਂ, ਇਹਨਾਂ ਨੇ ਫੋਨ ਕੀਤਾ ਸੀ। ਹਰਦੇਵ ਸਿੰਘ ਨੇ ਮੋਟਰਸਾਈਕਲ ਲਾ ਲਿਆ ਅੱਗੇ।
ਇੱਥੇ ਜੇ ਲਾਉਂਗੇ ਇੱਥੇ।
ਇੱਧਰ ਲਾ ਦਈਏ। ਹੋਰ ਜੀ ਜੇਈ ਸਾਹਿਬ, ਕੀ ਹਾਲ ਆ ਜੀ?
ਠੀਕ ਹੈ ਜੀ, ਵਧੀਆ।
ਹੋਰ ਸੁਣਾਓ, ਠੀਕ ਠਾਕ?
ਗਿੱਲ ਸਾਹਿਬ ਕਿਵੇਂ? ਕੀ ਹਾਲ ਆ ਵੀਰ?
ਹੋਰ ਜੀ
ਗੱਡੀਆਂ ਪਹੁੰਚ ਗਈਆਂ ਪਰ ਲੇਟ ਪਹੁੰਚ ਗਿਆ, ਕੋਈ ਗੱਲ
ਬੈਠੋ ਬਹਿ।
ਆਹੋ, ਮੈਂ ਵੇਖ ਕੇ ਗਿਆ ਯਾਰ।
ਇਹ ਆ ਜੀ ਦਰਸ਼ਕੋ, ਆਪਣਾ ਦੋਸਤ ਆ ਗੁਰਬਖਸ਼ ਸਿੰਘ ਜੇਈ। ਜੇਈ ਸਾਹਿਬ ਦੀ ਸੀ ਅੱਜ Retirement ਪਾਰਟੀ ਤੇ ਆਪਾਂ ਉਹਦੇ ਸੰਬੰਧ 'ਚ ਆਏ ਹਾਂ ਪਿੰਡ ਸ਼ਕੂਰ। ਤੇ ਇਹ ਤੱਕ ਜਿਹੜੀ ਤੁਹਾਡੀ ਸਰਵਿਸ ਆ ਤੇ ਇਹਦੀਆਂ ਮੁਬਾਰਕਾਂ ਤੁਹਾਨੂੰ, Retirement ਜਿਹੜੀ ਹੋਈ ਆ। ਤੇ ਹੋਰ ਠੀਕ ਠਾਕ ਸਭ ਵਧੀਆ ਰਿਹਾ? ਚਲੋ ਜੀ।
ਜੇਈ ਸਾਹਿਬ, ਪਹਿਲਾਂ ਕਿੱਥੇ ਹੋਈ ਸੀ ਪੋਸਟਿੰਗ ਸਭ ਤੋਂ ਪਹਿਲਾਂ?
ਸਭ ਤੋਂ ਪਹਿਲਾਂ ਜੀ ਸਬ ਡਿਵੀਜ਼ਨ ਫਿਰੋਜ਼ਸ਼ਾਹ, ਲਾਈਨਮੈਨ ਦੀ ਪੋਸਟ ਜੀ ਹੋਈ।
ਹਾਂਜੀ, ਸਬ ਡਿਵੀਜ਼ਨ ਫਿਰੋਜ਼ਸ਼ਾਹ, ਲਾਈਨਮੈਨ ਦੀ। ਠੀਕ ਆ। ਕਿਹੜੇ ਸੰਨ 'ਚ?
ਇਕੱਤੀ ਤਿੰਨ ਉੱਨੀ ਸੌ ਸਤਾਨਵੇਂ ਸਤਾਨਵੇਂ
ਇਕੱਤੀ ਤਿੰਨ ਉੱਨੀ ਸੌ ਸਤਾਨਵੇਂ 'ਚ। ਇਕੱਤੀ ਤਿੰਨ ਉੱਨੀ ਸੌ ਸਤਾਨਵੇਂ ਨੂੰ ਫਿਰੋਜ਼ਸ਼ਾਹ ਬਤੌਰ ਲਾਈਨਮੈਨ। ਅਤੇ ਕਿੰਨੇ ਸਾਲ ਦੀ ਸਰਵਿਸ ਸੀ ਤੁਹਾਡੀ ਹੁਣ?
ਦਸ ਦਸ ਸੱਤ ਦੋ ਹਜ਼ਾਰ ਦਸ।
ਦਸ ਸੱਤ ਦੋ ਹਜ਼ਾਰ ਦਸ ਨੂੰ ਮੁੱਦਕੀ ਜੇਈ ਬਣ ਕੇ ਗਏ।
ਹਾਂਜੀ, ਇਹ ਇਹ ਜੀ
ਇਹ ਜੇਈ ਅਤੇ ਜੇਈ ਫਿਰ
ਜੇਈ ਦਾ ਬਾਈ
ਬਾਈ ਦੇ ਜੇਈ ਬਣ ਗਏ। ਠੀਕ ਆ। ਅਤੇ ਹੁਣ ਸਾਰੀ ਬੇਦਾਗ ਸਰਵਿਸ ਜਿਹੜੀ ਅਠਾਈ ਸਾਲ ਹੋਈ ਆਪਣੀ ਪੂਰੀ, ਅਠਾਈ ਸਾਲ ਪੰਜ ਮਹੀਨੇ ਸਰਵਿਸ ਜਿਹੜੀ ਆਪਾਂ, ਅਠਾਈ ਸਾਲ ਪੰਜ ਮਹੀਨੇ, ਅਤੇ ਮੁੱਦਕੀ ਤੋਂ ਤੁਸੀਂ Retirement ਹੋਏ ਆ ਵੀ ਬਤੌਰ ਜੇਈ।
ਅਠਾਈ ਸਾਲ ਪੰਜ ਅਠਾਈ ਸਾਲ।
ਠੀਕ ਆ। ਚਲੋ, ਤੁਹਾਡੀ ਬੇਦਾਗ ਜਿਹੜੀ ਤੁਸੀਂ ਇਮਾਨਦਾਰੀ ਨਾਲ ਕੰਮ ਕੀਤਾ ਅਤੇ ਬੇਦਾਗ ਸਰਵਿਸ 'ਤੇ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ। ਇਮਾਨਦਾਰ ਜਿਹੜੇ ਅਧਿਕਾਰੀ ਆ, ਉਹ ਸਾਨੂੰ ਲੱਭਦੇ ਨਹੀਂ ਗੇ, ਇਸੇ ਕਰਕੇ ਤੁਹਾਡਾ ਬਲੋਗ ਬਣਾ ਰਹੇ ਹਾਂ। ਅਤੇ ਜਿਹੜੇ ਵੇਖਣ ਲੋਕ ਵੀ ਇਮਾਨਦਾਰ ਜਿਹੜੇ ਆ ਬੰਦੇ ਵੀ ਹੈਗੇ ਆ ਇਸ ਟਾਈਮ 'ਤੇ, ਜੇ ਕੋਈ ਰਿਸ਼ਵਤਖੋਰ ਆ ਤੇ ਪਰ ਇਮਾਨਦਾਰ ਵੀ ਬਹੁਤ ਹੈਗੇ ਆ। ਉਹ ਵੀ ਬਿਜਲੀ ਮਹਿਕਮੇ ਦੇ ਵਿੱਚ ਅਤੇ ਪੁਲਿਸ ਮਹਿਕਮੇ 'ਚ ਲੋਕ ਕਹਿੰਦੇ ਨਹੀਂ ਹੁੰਦੇ, ਪਰ ਨਹੀਂ ਆ। ਸਾਡੇ ਕੋਲ ਸਾਹਮਣੇ ਬੈਠੇ ਆ ਜੇਈ ਸਾਹਿਬ, ਇਹਨਾਂ ਦੀ ਗੁਰਬਖਸ਼ ਸਿੰਘ ਸ਼ਕੂਰ ਪਿੰਡ ਆ ਅਤੇ ਬੇਦਾਗ ਸਰਵਿਸ ਆ ਇਹਨਾਂ ਦੀ। ਅਤੇ ਮੈਂ ਅੱਖੀਂ ਵੀ ਵੇਖਿਆ, ਕਿਉਂਕਿ ਮੈਂ ਸਾਡੇ ਖੇਤੀਬਾੜੀ ਦੇ ਅਸੀਂ ਜਾਣਦੇ ਇੱਕ ਇੱਕ ਦੋ ਕੰਮਾਂ 'ਚ ਟਰਾਂਸਫਾਰਮਰ ਲੈ ਕੇ ਆਉਣਾ, ਟਰਾਂਸਫਾਰਮਰ ਸੜ ਜਾਂਦਾ, ਉਦੋਂ ਵੀ ਵੇਖੀਦਾ ਕਈ ਵਾਰੀ ਆਮ ਪੈਸੇ ਇਕੱਠੇ ਕਰਦੇ ਆ, ਪਰ ਨਹੀਂ ਇਹਨਾਂ ਨੇ ਕਿਤੇ ਵੀ ਨਹੀਂ। ਅਸੀਂ ਇਹਨਾਂ ਨੂੰ, ਮੈਂ ਵੀ ਖੁਦ ਕਹਿੰਦਾ ਰਿਹਾ ਕਈ ਵਾਰ ਵੀ ਜੇਈ ਸਾਹਿਬ ਕੋਈ ਪੈਸੇ ਇਕੱਠੇ ਕਰਕੇ ਦੇ ਦਈਏ, ਕਈ ਵਾਰੀ ਖਰਚਾ ਪੈਂਦਾ, ਪਰ ਮੈਨੂੰ ਇੱਕ ਦੋ ਵਾਰੀ ਇਹ ਵੀ ਪਤਾ ਲੱਗਾ ਇਹਨਾਂ ਨੇ ਪੱਲਿਓਂ ਆਪਦਿਓਂ ਖਰਚਾ ਕੀਤਾ, ਕਿਉਂਕਿ ਕੋਈ ਵਹੀਕਲ ਲੈ ਕੇ ਜਾਣਾ, ਫਿਰ ਟਰਾਂਸਫਾਰਮਰ ਜਿਹੜਾ ਸੜਿਆ ਹੁੰਦਾ ਉਹਨੂੰ ਲੈ ਕੇ ਆਉਣਾ, ਉਹ ਜੇਈ ਦੇ ਪੱਲੇ ਹੀ ਪੈਂਦਾ। ਪਰ ਉਹਦੀ ਜਿਹੜੀ ਆ ਮੈਂ ਉਦਾਹਰਨ ਖੁਦ ਆਪ ਹੈਗਾ। ਅਤੇ ਚਲੋ, ਤੁਹਾਡਾ ਬਹੁਤ ਬਹੁਤ ਮੁਬਾਰਕਾਂ, ਮੈਂ ਤੁਹਾਨੂੰ ਸਲੂਟ ਆ ਜਿਹੜੀ ਤੁਹਾਡੇ ਵਰਗੇ ਜਿਹੜੇ ਅਸੀਂ ਕਹਿੰਦੇ ਬਲੋਗ ਤੁਹਾਡਾ ਵੇਖ ਕੇ ਕੋਈ ਹੋਰ ਬੰਦੇ ਜਿਹੜੇ ਇਮਾਨਦਾਰੀ ਦਾ ਰਾਹ ਚੁਣਨ, ਅਤੇ ਪਰਮਾਤਮਾ ਤੁਹਾਨੂੰ ਤੰਦਰੁਸਤੀ ਬਖਸ਼ੇ, ਖੁਸ਼ੀਆਂ ਖੇੜੇ ਬਖਸ਼ੇ।
ਜੀ।
ਆਹੋ, ਮਲ ਦਾ ਢਾਬਾ ਵਾ ਉਹ ਪੁਰਾਣਾ ਇਹਨਾਂ ਦਾ।
ਮਲ ਦਾ ਢਾਬਾ।
ਵੇਖਿਆ। ਅੱਛਾ, ਆ ਜਾਓ, ਆ ਜਾਓ। ਆ ਸੜਕ ਜਿਹੜੀ ਇਹ ਜਾਂਦੀ ਮਿਸ਼ਰੀ ਵਾਲੇ ਨੂੰ, ਮਿਸ਼ਰੀ ਵਾਲੇ ਨੂੰ ਜਾਂਦੀ ਸੜਕ ਇਹ।
ਚੱਲ ਠੀਕ ਨਹੀਂ, ਕੋਈ ਨਹੀਂ, ਠੀਕ ਆ, ਓਕੇ ਫਿਰ। ਚੰਗਾ।
ਇਹ ਆਪਣੇ
ਹਾਂ, ਤੇ ਆਉਂਦੇ ਰੁਕਣਾ ਤੇ ਭਾਵੇਂ ਲਿਮਕਾ ਪੀਣਾ ਜਾਂ ਇੱਕ ਇੱਕ ਪੈਗ ਲਿਮਕਾ ਲੈ।
ਹਰਦੇਵ ਸਿੰਘ ਬਰਾੜ ਦਾ। ਇਹ ਅਮਰੂਦ ਆ, ਅਮਰੂਦ ਲੱਗਾ, ਅਮਰੂਦ,
ਵੈਸ਼ਨੋ ਦਾ ਲਿਮਕਾ ਹੀ ਠੀਕ ਆ।
ਆਓ
ਅਮਰੂਦ ਆ ਬਾਈ।
ਹਾਂ, ਅਮਰੂਦ ਲੱਗੇ ਆ ਅਜੇ,
ਪੈਗੀ ਮੰਨ ਲਓ ਵੀ।
ਠੀਕ ਆ।
ਲੱਗੇ ਨਹੀਂ ਅੱਜ ਪਾਣੇ ਲੱਗੇ, ਜੋ ਲੱਗੇ ਤੁਹਾਨੂੰ ਦੇ ਦਿਆਂਗੇ ਬਾਈ।
ਨਹੀਂ ਨਹੀਂ, ਕੋਈ ਨਹੀਂ, ਉਹ ਤਾਂ ਵੈਸੇ ਗੱਲ ਕਰਦਾ।
ਅੱਛਾ ਅੱਛਾ,
ਦੁਕਾਨਾਂ ਬਹੁਤ ਬਣ ਗਈਆਂ ਬਾਈ।
ਹਾਂਜੀ ਹਾਂਜੀ।
ਸ਼ਕੂਰ ਦਾ ਸ਼ਹਿਰ ਬਣਿਆ ਪਿਆ।
ਹਾਂ, ਉਹ ਕਿਹੜੇ ਪਿੰਡ ਨੂੰ ਜਾਂਦੀ ਉਧਰ?
ਕਰਿਆਨਾ ਸਟੋਰ, ਵੈਲਡਿੰਗ ਦੁਕਾਨਾਂ ਇੱਥੇ। ਉਹ ਰੱਤਾ ਖੜੇ ਨੂੰ ਜੀ, ਮੰਡੀ ਤੱਕ ਜਾਂਦੀ ਉਹਦਾ।
ਅੱਛਾ,
ਬਬਲ ਦੇ ਪਿੰਡੋਂ ਰਾਹ ਕੱਚਾ ਹੀ ਆ, ਛੇ ਕਰਮਾਂ ਦਾ ਰਾਹ।
ਛੇ ਕਰਮਾਂ ਦਾ
ਹਾਂ, ਛੇ ਕਰਮਾਂ ਦਾ ਮਿਹੀ ਵਾਲਾ, ਛੇ ਕਰਮਾਂ ਦਾ ਖੈਰ ਵਾਲਾ। ਆਹ ਸਾਡੇ ਪਿੰਡ ਫਿਰ।
ਆ ਜਾਂਦੀ ਗਾਂ ਉਧਰੋਂ ਆਪਣੇ ਨੂੰ ਭਾਂਗਰ ਨੂੰ।
ਹਾਂ, ਉਹ ਭਾਗਰ ਜਾਂਦੀ ਹੈ।
ਪ੍ਰੋਗਰਾਮ ਅੱਗੇ ਤਾਂ ਬਣ ਗਿਆ ਸਾਡਾ।
ਆਹ ਵੇਖੀ, ਆਹ ਜਾਲ ਲੱਗਾ ਜੀ ਨੈਟ ਦਾ, ਤਈਏ ਨੇ ਲਾਇਆ।
ਹਾਂ, ਅੱਛਾ।
ਹਾਂ, ਵਾਲੀਬਾਲ ਨੈਟ।
ਪਰਮਜੀਤ ਸਿੰਘ ਖਾਲਸਾ।
ਲਾ ਦੇ, ਲਾ ਦੇ, ਲਾ ਦੇ, ਸਿੱਧੇ ਕਰ ਦੇ। ਸੈਂਟਰ ਸੁੰਟਰ ਰਿਹਾ ਇੱਥੇ ਲੁਹਾਮਾ ਤੱਕ।
ਯਾਰ ਸਾਡੇ ਨਾਲ ਹੁਣ ਵਿਦਿਆ ਵਿਦਿਆ ਲੈਣ ਲੱਗੇ ਹਰਦੇਵ ਸਿੰਘ ਸ਼ਕੂਰ, ਕੋਚ ਸਾਹਿਬ ਵਾਲੀਬਾਲ ਦੇ, ਤੇ ਤੁਹਾਡਾ ਜੀ ਬਹੁਤ ਬਹੁਤ ਧੰਨਵਾਦ।
ਤੇ Thank you ਜੀ ਤੁਹਾਡਾ ਵੀ ਜੀ।
ਇੱਧਰ ਮਿਸ਼ਰੀ ਵਾਲਾ ਖੱਬੇ ਤੇ, ਇੱਧਰ ਹੈਗਾ ਮੁੱਦਕੀ। ਅੱਗੇ ਜਿਹੜਾ ਬਾਘਾ ਪੁਰਾਣਾ ਹੋ ਕੇ ਤੇ ਗਾਂਹ ਪਟਿਆਲੇ ਵੱਲ ਨੂੰ ਨਿਕਲ ਜਾਂਦਾ ਰੋਡ। ਇਹ ਸ਼ਹਿਜ਼ਾਦੀ ਆ।